ਤੁਹਾਡਾ ਸਾਰਿਆਂ ਦਾ Hardeep di Rasoi ਵਿੱਚ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬ੍ਰੈਡ ਪੀਜ਼ਾ, ਤੇ ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਪਨੀਰ ਦੇ ਟੁਕੜੇ ਕੱਟ ਲਵਾਂਗੇ, ਨਾ ਜ਼ਿਆਦਾ ਵੱਡੇ ਨਾ ਛੋਟੇ। ਆਪਾਂ ਇਹਨੂੰ ਮਿਕਸੀ ਵਿੱਚ ਹੀ ਪੀਸਣਾ। ਬਹੁਤ ਹੀ ਈਜ਼ੀ ਵੇ ਨਾਲ ਆਪਣਾ ਅੱਜ ਬ੍ਰੈਡ ਪੀਜ਼ਾ ਤਿਆਰ ਹੋਣ ਵਾਲਾ ਹੈ। ਤੇ ਹੁਣ ਆਪਾਂ ਥੋੜ੍ਹੇ ਜਿਹੇ ਕੱਟੇ ਹੋਏ ਪਿਆਜ਼ ਲੈ ਲਾਂਗੇ, ਟਮਾਟਰ ਲੈ ਲਾਂਗੇ, ਥੋੜ੍ਹਾ ਜਿਹਾ ਦੁੱਧ ਲੈ ਲਾਂਗੇ, ਸ਼ਿਮਲਾ ਮਿਰਚ ਲੈ ਲਾਂਗੇ, ਓਰੀਗੈਨੋ, ਚਿੱਲੀ ਫਲੇਕਸ ਤੇ ਨਾਲ ਬ੍ਰੈਡ, ਤੇ ਇੱਕ ਪਾਊਚ ਆਪਾਂ ਇਨੋ ਦਾ ਲਵਾਂਗੇ। ਤੇ ਹੁਣ ਆਪਾਂ ਇਹ ਸਾਰੇ ਮਟੀਰੀਅਲ ਨਾਲ ਰੈਡੀ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪਨੀਰ ਦੇ ਟੁਕੜਿਆਂ ਨੂੰ ਮਿਕਸੀ ਵਿੱਚ ਪਾ ਦੇਵਾਂਗੇ। ਨਾਲ ਆਪਾਂ ਦੋ ਤਿੰਨ ਇਹਦੇ ਵਿੱਚ ਹੋਰ ਚੀਜ਼ਾਂ ਪਾਵਾਂਗੇ। ਇਨੋ ਨੂੰ ਆਪਾਂ ਰੈਡੀ ਕਰਕੇ ਰੱਖ ਲਵਾਂਗੇ। ਜਦੋਂ ਤੱਕ ਇਹਦੇ ਬੱਬਲ ਬਿਲਕੁਲ ਖਤਮ ਨਹੀਂ ਹੋ ਜਾਂਦੇ, ਉਦੋਂ ਤੱਕ ਆਪਾਂ ਇਹਨੂੰ ਪਨੀਰ ਵਿੱਚ ਨਹੀਂ ਪਾਣਾ। ਆਪਾਂ ਪਹਿਲਾਂ ਪਾ ਦਿੰਦੇ ਹਾਂ ਦੁੱਧ, ਥੋੜ੍ਹਾ ਜਿਹਾ ਘਿਓ ਪਾ ਦਿੰਦੇ ਹਾਂ, ਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਜਿਹੜਾ ਆਪਾਂ ਇਨੋ ਰੱਖਿਆ ਸੀ, ਉਹਨੂੰ ਇਹਦੇ ਵਿੱਚ ਪਾ ਦੇਵਾਂਗੇ। ਤੇ ਲੋ ਜੀ, ਆਪਣਾ ਕਰੀਮੀ ਟੈਕਸਚਰ ਜਿਹੜਾ ਪਨੀਰ ਹੈ, ਉਹ ਬਿਲਕੁਲ ਰੈਡੀ ਹੋ ਚੁੱਕਿਆ ਹੈ। ਤੇ ਇਹ ਜਿਹੜੀ ਕਰੀਮ ਬਣ ਚੁੱਕੀ ਹੈ, ਇਹਨੂੰ ਆਪਾਂ ਬ੍ਰੈਡ ਦੇ ਉੱਤੇ ਲਗਾਵਾਂਗੇ। ਨਾਲ ਹੀ ਆਪਾਂ ਸਾਰੀ ਜੋ ਵੈਜੀਟੇਬਲ ਲਈਆਂ ਸੀ, ਉਹਨਾਂ ਵਿੱਚ ਮਸਾਲਾ ਪਾ ਕੇ ਉਹਨੂੰ ਰੈਡੀ ਕਰਕੇ ਰੱਖ ਲੈਂਦੇ ਹਾਂ। ਓਰੀਗੈਨੋ, ਚਿੱਲੀ ਫਲੇਕਸ, ਥੋੜ੍ਹੀ ਜਿਹੀ ਕਾਲੀ ਮਿਰਚ, ਗਰਮ ਮਸਾਲਾ ਤੇ ਨਾਲ ਹੀ ਥੋੜ੍ਹੀ ਜਿਹੀ ਤੰਦੂਰੀ ਸੌਸ ਇਹਦੇ ਵਿੱਚ ਪਾਵਾਂਗੇ। ਤੇ ਇਹ ਵੀ ਆਪਣਾ ਤਿਆਰ ਹੈ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਬ੍ਰੈਡ ਦੇ ਉੱਤੇ ਜਿਹੜੀ ਆਹ ਪਨੀਰ ਵਾਲੀ ਆਪਾਂ ਕਰੀਮ ਬਣਾਈ ਹੈ, ਇਹਨੂੰ ਇਹਦੇ ਉੱਤੇ ਲਗਾਵਾਂਗੇ। ਨਾਲ ਹੀ ਇਹਦੇ ਉੱਪਰ ਆਪਾਂ ਫਿਰ ਜਿਹੜੀ ਆਪਾਂ ਵੈਜੀਟੇਬਲਸ ਮਿਕਸ ਕਰਕੇ ਮਸਾਲਾ ਰੈਡੀ ਕੀਤਾ, ਉਹ ਇਹਦੇ ਉੱਤੇ ਲਗਾ ਦੇਵਾਂਗੇ। ਤੇ ਇਸ ਤੋਂ ਬਾਅਦ ਬਸ 3 ਤੇ 5 ਮਿੰਟਾਂ ਦੇ ਵਿੱਚ ਆਪਣਾ ਬ੍ਰੈਡ ਪੀਜ਼ਾ ਬਿਲਕੁਲ ਰੈਡੀ। ਹੁਣ ਇਹਨੂੰ ਆਪਾਂ ਏਅਰ ਫਰਾਇਰ ਵਿੱਚ ਲਗਾ ਦਾਂਗੇ 3 ਮਿੰਟਾਂ ਲਈ। ਤੇ ਲੋ ਜੀ, ਆਪਣਾ ਜਿਹੜਾ ਬ੍ਰੈਡ ਪੀਜ਼ਾ ਉਹ ਬਿਲਕੁਲ ਰੈਡੀ ਹੋ ਚੁੱਕਿਆ ਹੈ ਬਸ 3 ਮਿੰਟਾਂ 'ਚ। ਲੋ ਜੀ, ਦੇਖੋ ਕਿੰਨਾ ਵਧੀਆ ਸੌਫਟ ਇਹ ਰੈਡੀ ਹੋਇਆ ਹੈਗਾ, ਬਹੁਤ ਹੀ।